ਮੈਂ ਤਲਵੰਡੀ ਸਲੇਮ ਜਾਣਾ ਹੈ, ਕਿਉਂਕਿ ਮੈਂ ਤੁਰਨਾ ਹੈ ਉਹਨਾਂ ਗਲੀਆਂ ਵਿੱਚ ਜਿੱਥੇ ਨਿੱਕੇ ਹੁੰਦਿਆਂ Paash ਆੜੀਆਂ ਨਾਲ ਗੁੱਲੀ ਡੰਡਾ ਤੇ ਲੁਕਣ ਮੀਚੀ ਖੇਡਦਾ ਹੁੰਦਾ ਸੀ। ਮੈਂ ਦੇਖਣਾ ਹੈ ਉਹ ਘਰ, ਉਹ ਕਮਰੇ, ਉਹ ਕੰਧਾਂ, ਉਹ ਵਿਹੜਾ, ਉਹ ਛੱਤ, ਜਿਹੜੇ ਹਨ ਉਹਦੇ ਬਚਪਨ ਤੇ ਜਵਾਨੀ ਦੇ ਗਵਾਹ, ਉਹਦੇ ਹਾਸੇ ਜਿੱਦਾਂ ਰੋਸਿਆਂ ਦੇ ਗਵਾਹ। ਮੈਂ ਦੇਖਣਾ ਹੈ ਉਹ ਭੌਰਾ ਜਿੱਥੇ ਭਗਤ ਸਿੰਘ, ਮਾਓ ਤੇ ਹੋਚੀ ਮਿਨ ਦੇ ਕੈਲੰਡਰ ਲਾ ਸਿਆਣਿਆਂ 'ਚ ਬੈਠਾ ਉਹ ਮੁੰਡਾ ਵੱਡੇ ਸੁਪਨੇ ਲੈਂਦਾ ਸੀ। ਮੈਂ ਜਾਣਾ ਹੈ ਉਹਨਾਂ ਖੇਤਾਂ ਵਿੱਚ ਜਿੱਥੇ ਰੁੱਖ ਹਾਲੇ ਵੀ ਉਹਦੀਆਂ ਗੱਲਾਂ ਕਰਦੇ ਹੋਣਗੇ। ਗਰਮੀਆਂ ਦੀ ਰੁੱਤੇ ਅਕਸਰ ਇੱਥੇ ਉਹ ਖਾਲ 'ਚ ਪੈਰ ਪਾ ਬੈਠਾ ਘੰਟਿਆਂ ਬੱਧੀ ਕੁਝ ਪੜ੍ਹਦਾ ਰਹਿੰਦਾ ਸੀ ਜਾਂ ਕੁਝ ਸੋਚਦਾ ਗੰਨਾ ਚੂਪਦਾ ਤੁਰਿਆ ਜਾਂਦਾ। ਤੇ ਦੇਖਣਾ ਹੈ ਉਹ ਟਿਊਬਵੈੱਲ ਜੋ ਉਹਦੇ ਕਤਲ ਦਾ ਗਵਾਹ ਹੈ, ਤੇ ਆਪਣੇ ਪੋਟਿਆਂ ਨਾਲ ਛੂਹ ਕੇ ਦੇਖਣੀ ਹੈ ਉਹ ਧਰਤੀ ਜਿੱਥੇ ਉਹਦਾ ਖੂਨ ਡੁੱਲਿਆ ਹੈ ਤੇ ਜਿੱਥੇ ਹੁਣ ਉਹ ਕਾਈ, ਫੁੱਲ, ਬੂਟੇ ਤੇ ਫਸਲਾਂ ਬਣ ਕੇ ਉੱਗ ਆਇਆ ਹੈ। ਮੈਂ ਤਲਵੰਡੀ ਸਲੇਮ ਜਾਣਾ ਹੈ ਜਿੱਥੇ Paash ਜੰਮਿਆ ਇੱਕ ਰੋਹ ਦਾ ਦਰਿਆ, ਇੱਕ ਬੁਲੰਦ ਆਵਾਜ਼ ਜੋ ਹੋ ਗਈ ਹੈ ਹੁਣ ਸਮੁੱਚੀ ਦੁਨੀਆ ਦੀ ਆਵਾਜ਼, ਮਜਲੂਮਾਂ ਦੀ ਆਵਾਜ਼, ਗਰੀਬਾਂ ਦੀ ਆਵਾਜ਼, ਸੱਚ ਦੀ ਆਵਾਜ਼। ਮੈਂ ਉਸ ਪਿੰਡ ਨੂੰ ਨਤਮਸਤਕ ਹੋਣ ਜਾਣਾ ਹੈ, ਸਜਦਾ ਕਰਨ ਜਾਣਾ ਹੈ। ਮੈਂ ਤਲਵੰਡੀ ਸਲੇਮ ਜਾਣਾ ਹੈ।